ਜੀ, ਹੱਥ ਲਾਓ ਨਾਲ।
ਬਾਹਰ ਖੜੀ ਹੈ, ਉਹ ਅੰਦਰ ਨਹੀਂ ਵੜੀ ਹੈਗੀ।
ਮੈਂ ਰਾਜਕੁਮਾਰ ਰਾਜੂ, ਵਾਰਡ ਨੰਬਰ 44। ਪਹਿਲਾਂ ਤੇ ਮੈਂ ਸ਼੍ਰੀ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇੱਕ ਛੋਟੀ ਜਿਹੀ ਆਵਾਜ਼ ਦੇ ਨਾਲ ਕਹਿੰਦੇ ਕੰਮ ਤੁਹਾਡੇ ਲਈ, ਜਿਹੜੀ ਸਮੱਸਿਆ ਦੱਸੋ, ਕੰਮ ਹੋਣਗੇ। ਸਾਡੇ ਅਤੁਲ ਭਗਤ ਜੀ ਆਏ, ਉਦਘਾਟਨ ਕੀਤਾ, ਉਹਨਾਂ ਨੇ ਚੰਡੀਗੜ੍ਹ ਕਿਤੇ ਜਾਣਾ ਪੈ ਗਿਆ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਲਗਭਗ 85 ਲੱਖ ਦੇ ਕੰਮ, ਜਿਹੜਾ ਇਸ ਰੋਡ ਤੇ ਕੈਂਪ ਦੇ ਚਾਰ ਵਾਰਡਾਂ ਨੂੰ ਸੀਵਰ ਦੀ ਸਮੱਸਿਆ ਹੁੰਦੀ, ਵਾਰ-ਵਾਰ ਪਾਣੀ ਰੁਕਦਾ ਸੀਗਾ, 16 ਇੰਚੀ ਲਾਈਨ ਪਾ ਕੇ 69 ਦਾ ਮੇਲ ਕੇ ਇਹਨਾਂ ਨੇ ਪੂਰਾ, ਸਾਡੇ ਜੇਈ ਹਰਿੰਦਰ ਜੀ, ਐਸਡੀਓ ਸਾਹਿਬ ਕਰਨ ਦੱਤਾ ਜੀ, ਪੂਰੀ ਇਹਨਾਂ ਦੀ ਮਿਹਨਤ ਮਾਰ ਕੇ ਇਹ ਚਾਰੇ ਵਾਰਡਾਂ ਨੂੰ ਪਾਣੀ, ਕੈਂਪ ਦਾ ਜਿੰਨੀ ਬਾਉਂਡਰੀ ਹੈ, ਪਾਣੀ ਚੁੱਕ ਕੇ ਬਾਹਰ 69 ਇੰਚੀ ਲਾਈਨ ਨਾਲ ਮੇਲ ਲੈਣਾ ਨੇ। ਉਹਦੇ ਲਗਭਗ 85 ਲੱਖ ਦੇ ਕੰਮ ਸੀ। ਮੈਂ ਧੰਨਵਾਦ ਆਪ ਪਾਰਟੀ ਸਰਕਾਰ ਦਾ ਕਰਨਾ ਚਾਹੁੰਦਾ, ਵਨੀਤ ਧੀਰ ਮੇਅਰ ਸਾਹਿਬ ਦਾ ਔਰ ਸਾਡੇ ਅਤੁਲ ਭਗਤ ਜੀ, ਦਿਲੋਂ ਧੰਨਵਾਦ ਹੈ ਕਿ ਲੋਕਾਂ ਦੀ ਸਮੱਸਿਆ ਲਈ ਖੜ੍ਹੇ ਦਿਨ ਭਰ ਰਾਤ, ਦਿਨ ਭਰ ਰਾਤ ਸੋਚਦੇ ਨੇ ਕਿ ਕੰਮ ਜਿਹੜੇ ਆਪਾਂ ਵਧੀਆ ਕਿੱਦਾਂ ਡਿਵੈਲਪਮੈਂਟ ਵੈਸਟ ਨੂੰ ਕਰ ਸਕਦੇ ਆਪਾਂ। ਔਰ ਤਕਰੀਬਨ ਪਹਿਲੇ ਉਦਘਾਟਨ ਭਗਤ ਜੀ ਨੇ ਦੱਸਿਆ ਕਰ ਰਹੇ ਹਾਂ, ਤਕਰੀਬਨ ਲਗਾਤਾਰ ਡੇਲੀ ਕੋਈ ਨਾ ਕੋਈ ਆਪਾਂ ਓਪਨਿੰਗ ਉਦਘਾਟਨ ਕਰਾਂਗੇ ਔਰ ਲੋਕਾਂ ਦੇ ਜਿਹੜੇ ਵਧੀਆ ਕੰਮ ਵੈਸਟ ਨੂੰ ਬਣਾਉਣ ਲਈ ਆਪਾਂ ਕਰਾਂਗੇ। ਆਪਾਂ ਇੰਨੇ ਕਹਿੰਦੇ।
ਮੈਂ ਬਾਊ ਮਹਿੰਦਰ ਭਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਮਹਿੰਦਰ ਭਗਤ ਜੀ ਨੇ ਸਾਨੂੰ ਇੱਕ ਆਪਣੇ ਨਿਵਾਸ ਸਥਾਨ ਤੇ ਬੁਲਾ ਕੇ ਸਾਨੂੰ ਇੱਕ ਆਰਡਰ ਦਿੱਤਾ ਸੀਗਾ ਕਿ ਪੂਰੇ ਭਾਰਗੋ ਕੈਂਪ ਦੇ ਜਿਹੜੇ ਸੀਵਰ ਨੇ, ਇਹ ਕਿਸ ਤਰ੍ਹਾਂ ਨੀਵੇਂ ਆਪਣੇ ਡਾਊਨ ਹੋ ਸਕਦੇ ਨੇ। ਤੇ ਉਹਦੇ ਲਈ ਸਾਡੇ ਜੇਈ ਸਾਹਿਬ ਤੇ ਐਸਡੀਓ ਸਾਹਿਬ ਨੇ ਬਹੁਤ ਮਿਹਨਤ ਕਰਕੇ ਇੱਕ ਨਕਸ਼ਾ ਤਿਆਰ ਕੀਤਾ, ਜਿਹਦੇ ਵਿੱਚ ਆਪਣੇ ਲੱਕੜ ਚੌਂਕ ਤੋਂ ਮੋਚੀ ਵਾਲਾ ਚੌਂਕ, ਮੋਚੀ ਵਾਲੇ ਚੌਂਕ ਤੋਂ ਬਾਹਰ ਨਾਰੀ ਨਿਕੇਤਨ ਤੱਕ ਤੇ ਵਿਨੋਦ ਜਿਹੜੇ ਜਿਮ ਆ ਉੱਥੋਂ ਲੈ ਕੇ ਤੇ ਟਾਂਗਰੇ ਦੀ ਕੋਠੀ ਦੇ ਬਾਹਰ ਜਿਹੜਾ ਸੀਵਰ ਜਾਣਾ ਹੈ, ਉਹਦੀ ਇੱਕ ਅਸੀਂ ਐਸਟੀਮੇਟ ਤਿਆਰ ਕਰਕੇ ਭਗਤ ਜੀ ਨੂੰ ਦਿੱਤਾ ਸੀ ਤੇ ਭਗਤ ਜੀ ਨੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਪਾਸ ਕਰਵਾ ਦਿੱਤਾ। ਤੇ ਸਾਡੇ ਭਾਰਗੋ ਕੈਂਪ ਦੇ ਵਿੱਚ ਜਿਹੜੀ ਗਲੀਆਂ ਬਹੁਤ ਭੀੜੀਆਂ ਨੇ, ਜਿਹਦੇ ਵਿੱਚ ਛੋਟੀ ਜੈਟਿੰਗ ਮਸ਼ੀਨ ਵੀ ਬਹੁਤ ਔਖੀ ਵੜਦੀ ਹੈ। ਜਦੋਂ ਵੀ ਆਪਣੇ ਸੀਵਰ ਜਾਮ ਹੋ ਜਾਂਦੇ ਆ ਤੇ ਹਫ਼ਤਾ ਹਫ਼ਤਾ ਲੱਗ ਜਾਂਦਾ ਸੀ ਖੁੱਲ੍ਹਣ ਨੂੰ। ਤੇ ਬਾਊ ਮਹਿੰਦਰ ਭਗਤ ਜੀ ਨੇ ਪਹਿਲ ਦੇ ਆਧਾਰ ਦੇ ਉੱਤੇ ਇੱਕ ਛੋਟੀ ਜੈਟਿੰਗ ਮਸ਼ੀਨ, ਜਿਹੜੀ ਕਿ ਟਰੈਕਟਰ ਦੇ ਉੱਤੇ ਟੈਂਕਰ ਨਾਲ ਚੱਲਦੀ ਹੈ, ਉਹ ਵੀ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੱਤੀ, ਜਿਹਦੇ ਨਾਲ ਜੀ ਹੁਣ ਇੱਕ ਦਿਨ ਦੇ ਵਿੱਚ ਹੀ ਅਸੀਂ ਸੀਵਰ ਦਾ ਹੱਲ ਕਰ ਦਈਦਾ ਹੈ। ਉਹਦੇ ਲਈ ਅਸੀਂ ਬਾਊ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਤੁਲ ਭਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਕਰਵਾ ਕੇ ਦਿੱਤਾ।
ਮੈਂ ਬੜੀ ਖੁਸ਼ਨਸੀਬ ਆਪਣੇ ਆਪ ਨੂੰ ਸਮਝਦਾ ਵਾਂ ਤੇ ਖੁਸ਼ੀ ਮੈਨੂੰ ਹੋ ਰਹੀ ਹੈ ਦੱਸਦੇ ਹੋਏ ਕਿ ਜਲੰਧਰ ਵੈਸਟ ਜੋ ਆਮ ਆਦਮੀ ਪਾਰਟੀ ਦੇ ਯੋਗ ਨੇਤਰਤਵ ਵਿੱਚ ਬਹੁਤ ਹੀ ਆਦਰਨੀਯ ਸ਼੍ਰੀ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ, ਉਹਨਾਂ ਦੇ ਕੋਸ਼ਿਸ਼ਾਂ ਦੇ ਨਾਲ ਅੱਜ ਵਾਰਡ ਨੰਬਰ 45 ਦੇਖੋ,
44, 45, 46, 47।
44, 45, 46, 47 ਦੇ ਵਿੱਚ ਟੋਟਲ 83,69,241 ਦੇ ਕੰਮ ਸ਼ੁਰੂ ਕੀਤੇ ਗਏ ਨੇ। ਮੈਂ ਬਹੁਤ ਹੀ ਦਿੰਦਾ ਵਾਂ ਵਧਾਈਆਂ ਪੂਰੇ ਇਲਾਕਾ ਨਿਵਾਸੀਆਂ ਨੂੰ ਤੇ ਇਸ ਵਾਰਡ ਦੇ ਨਿਵਾਸੀਆਂ ਨੂੰ ਕਿ ਜਿਹੜੀਆਂ ਉਹਨਾਂ ਦੀਆਂ ਸਾਲਾਂ ਤੋਂ ਪਈਆਂ ਹੋਈਆਂ ਮੁਸ਼ਕਲਾਂ ਸੀ, ਉਹ ਦੂਰ ਹੋਣ ਜਾ ਰਹੀਆਂ, ਕਿਉਂਕਿ ਜੇ ਇਹ ਲੋਕੀ ਵੋਟ ਕਰਕੇ ਇੱਕ ਅੱਛੇ ਇਨਸਾਨ ਨੂੰ, ਇੱਕ ਕਾਬਿਲ ਇਨਸਾਨ ਨੂੰ ਐਮਐਲਏ ਮੰਤਰੀ ਬਣਾਉਂਦੇ ਨੇ ਤੇ ਉਹ ਵੀ ਪੂਰਾ ਆਪਣਾ ਸਹਿਯੋਗ ਕਰਦਾ ਆ, ਪੂਰਾ ਦਿਲ ਜਾਨ ਦੇ ਨਾਲ ਕੰਮ ਕਰਾਉਣ ਦੇ ਪ੍ਰਯਾਸ ਕਰਦਾ। ਤੇ ਉਸੇ ਲੜੀ ਅਨੁਸਾਰ ਟੋਟਲ ਮੇਰੇ ਕੋਲ ਲਿਸਟ ਹੈਗੀ ਹੈ 36 ਕੰਮਾਂ ਦੀ। 36 ਕੰਮ ਨੇ ਜਿਹੜੇ ਉਹਨਾਂ ਦੇ ਵਰਕ ਆਰਡਰ ਹੋ ਚੁੱਕੇ ਨੇ ਪੂਰੇ ਜਲੰਧਰ ਵੈਸਟ। ਅੱਜ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ ਵਾਰਡ ਨੰਬਰ 44, 45, 46, 47 ਤੋਂ, ਤੇ ਐਦਾਂ ਹੀ ਪੂਰੀ ਇਹ ਜਿਹੜੀ ਮੁਹਿੰਮ ਹੈ ਪੂਰੇ ਜਲੰਧਰ ਵੈਸਟ 'ਚ ਚਲਾਈ ਜਾਏਗੀ। ਤੇ ਕਿਸੇ ਵੀ ਪ੍ਰਕਾਰ ਦੀ ਜਿਹੜੀ ਕੋਈ ਵੀ, ਚਾਹੇ ਵਾਟਰ ਸੀਵਰੇਜ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਵਾਟਰ ਸਪਲਾਈ ਨੂੰ ਲੈ ਕੇ, ਲਾਈਟਾਂ ਨੂੰ ਲੈ ਕੇ, ਜਿੰਨੇ ਵੀ ਬੁਨਿਆਦੀ ਕੰਮ ਹੈਗੇ ਨੇ, ਸਾਰੇ ਆਉਣ ਵਾਲੇ ਵੱਧ ਚੜ੍ਹ ਕੇ ਕਰਾਏ ਜਾਣਗੇ। ਮੇਰੇ ਨਾਲ ਇਸ ਵਾਰਡ ਤੋਂ ਕੌਂਸਲਰ ਸਾਹਿਬ ਸੁਦੇਸ਼ ਭਗਤ ਜੀ, ਕੌਂਸਲਰ ਸਾਹਿਬ ਰਾਜਕੁਮਾਰ ਰਾਜੂ ਜੀ, ਕੌਂਸਲਰ ਸਾਹਿਬ ਅਮਨ ਬੀਰਾ ਜੀ ਤੇ ਉਹਨਾਂ ਦੀ ਪੂਰੀ ਟੀਮ ਮੇਰੇ ਨਾਲ ਖੜੀ ਹੈ। ਨਾਲ ਹੀ ਐਕਸੀਅਨ ਸਾਹਿਬ, ਜੇਈ ਸਾਹਿਬ, ਐਸਡੀਓ ਸਾਹਿਬ, ਸਾਰਿਆਂ ਦੀ ਮਿਹਨਤ ਸਦਕਾ ਇਹ ਜਿਹੜਾ ਵੱਡਾ ਇੱਕ ਉਪਹਾਰ ਮਿਲਣ ਜਾ ਰਿਹਾ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।